ਜੀ ਦਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਅਕਾਲੀ ਦਲ ਵਾਰਸ ਪੰਜਾਬ ਦੀ ਪਾਰਟੀ ਵੱਲੋਂ ਜ਼ਿਲ੍ਹਾ ਗਰਦਾਸਪੁਰ ਦੀ ਕਮੇਟੀ ਅਨਾਉਂਸ ਕੀਤੀ ਗਈ ਆ ਉਹਦੇ ਚ ਦਾਸ ਨੂੰ ਅਬਜ਼ਰਵਰ ਦੀ ਸੇਵਾ ਦਿੱਤੀ ਗਈ ਆ ਤੇ ਨਾਲ ਪੰਜ ਮੈਂਬਰੀ ਕਮੇਟੀ ਅਨਾਉਂਸ ਕੀਤੀ ਗਈ ਆ ਅਸੀਂ ਸਾਰੇ ਵੀਰ ਜਿਹੜੇ ਆ ਸਾਡੇ ਨਾਲ ਜੁੜੇ ਹੋਏ ਨੇ ਅਸੀਂ ਸਾਰੇ ਰਲ ਮਿਲ ਕੇ ਭਰਤੀ ਦੀ ਮਿਹਨ ਨੂੰ ਬਲੰਦੀਆਂ ਤੱਕ ਲੈ ਕੇ ਜਾਵਾਂਗੇ ਤੇ ਪੂਰੇ ਗਰਦਾਸਪੁਰ ਜ਼ਿਲ੍ਹੇ ਚ ਹਰੇਕ ਘਰ ਘਰ ਜਾ ਕੇ ਪਾਰਟੀ ਨੂੰ ਮਜ਼ਬੂਤ ਕਰਨ ਲਈ ਭਰਤੀ ਮਿਹਨ ਨੂੰ ਚਾਲੂ ਕਰਾਂਗੇ ਤੇ ਵੱਡੀ بلੰਦੀਆਂ ਤੇ ਇਸ پارٹی ਨੂੰ ਲੈ ਕੇ ਜਾਵਾਂਗੇ। ਇਹ ਨੌਜਵਾਨਾਂ ਦਾ ਬੜੇ ਵੱਡੀ ਗਿੰਦੀ ਚ ਆਏ ਆ ਨੌਜਵਾਨ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ ਸੋ ਕੀ ਗੱਲਬਾਤ ਚੱਲੀ ਨੌਜਵਾਨਾਂ ਦੇ ਨਾਲ ਤੁਹਾਡੀ ਨੌਜਵਾਨ ਤੇ ਅੱਜ ਵੀਰ ਜੀ ਉਤਸ਼ਾਹ ਪਹਿਲੇ ਦਿਨ ਤੋਂ ਹੀ ਬਹੁਤ ਆ ਭਾਈ ਸਾਹਿਬ ਨੂੰ ਇੰਨਾ ਕਿ ਪਿਆਰ ਦਿੱਤਾ ਹੈ ਨੌਜਵਾਨਾਂ ਨੇ ਜਦੋਂ ਦੇ ਉਹ ਵਿਦੇਸ਼ ਤੋਂ ਆਏ ਨੇ ਉਹ ਨੌਜਵਾਨ ਹੀ ਨੌਜਵਾਨ ਦਾ ਦੁੱਖ ਸਮਝ ਸਕਦਾ ਆ ਭਾਈ ਸਾਹਿਬ ਦੀ ਸਭ ਤੋਂ ਵੱਡੀ ਜਿਹੜੀ ਸੋਚ ਸੀ ਇਹੀ ਲੈ ਕੇ ਤੁਰੇ ਸੀਗੇ ਕਿ ਅਸੀਂ ਨੌਜਵਾਨੀ ਨੂੰ ਨਸ਼ਿਆਂ ਤੋਂ ਬਚਾਉਣਾ ਆ ਤੇ ਜਿੱਥੋਂ ਤੱਕ ਕਿ ਪੰਜਾਬ ਦੇ ਸਾਰੇ ਹੀ ਨੌਜਵਾਨ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਿਆਰ ਕਰਦੇ ਆ ਚਾਹੇ ਉਹ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਣ ਕਿਸੇ ਵੀ ਵਰਗ ਨਾਲ ਸੰਬੰਧਿਤ ਹੋਣ ਕਿਉਂਕਿ ਨਸ਼ਿਆਂ ਨੇ ਅੱਜ ਪੰਜਾਬ ਦੀ ਨੌਜਵਾਨੀ ਨੂੰ ਖਾ ਲਿਆ ਆ ਅੱਜ ਵੇਖੋ ਤੇ ਅੱਜ ਦੀ ਤਾਜ਼ਾ ਖਬਰ ਆਈ ਆ ਕਿ 200 ਨੌਜਵਾਨ ਜਿਹੜਾ 50-50 ਲੱਖ ਰੁਪਏ ਲਾ ਕੇ ਅਮਰੀਕਾ ਗਿਆ ਸੀਗਾ ਅੱਜ ਵਾਪਸ ਭੇਜ ਦਿੱਤਾ ਗਿਆ ਤੇ ਪੰਜਾਬ ਦੀ ਤਰਾਸਦੀ ਆ ਕਿ ਸਾਨੂੰ ਇਸ ਧਰਤੀ ਤੋਂ ਜਾਣ ਲਈ ਮਜਬੂਰ ਕੀਤਾ ਜਾਂਦਾ ਹੈ ਤੇ ਸਾਡੀ ਪਾਰਟੀ ਦਾ ਮੁੱਖ ਮਕਸਦ ਇਹ ਹੀ ਹੈ ਕਿ ਅਸੀਂ ਪੰਜਾਬ ਨੂੰ ਇੱਕ ਵਧੀਆ ਸੋਚ ਲੈ ਕੇ ਤੁਰਿਆਂ ਕਿ ਪੰਜਾਬ ਨੂੰ ਵਧੀਆ ਇੱਕ ਇਹੋ ਜਿਹਾ ਸੂਬਾ ਬਣਾ ਦੇਾਂਗੇ ਕਿ ਸਾਰੇ ਜਿਹੜੇ ਵਰਗ ਆ ਇੱਥੇ ਖੁਸ਼ਹਾਲ ਰਹਿਣ ਤੇ ਸੁਰੱਖਿਅਤ ਮਹਿਸੂਸ ਕਰਨ ਜਿਹੜੀਆਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਹੁੰਦੀਆਂ ਨੇ ਇਹ ਬੰਦ ਹੋਣਗੀਆਂ ਤੇ ਜਿਹੜਾ ਵਰਗ ਜਿਹੜਾ ਆ ਭਾਈਚਾਰਾ ਸਾਰਾ ਰਲ ਮਿਲ ਕੇ ਰਹੂਗਾ ਤੇ ਜਿਹੜੇ ਕਾਰੋਬਾਰੀ ਲੋਕ ਨੇ ਜਿਨ੍ਹਾਂ ਨੂੰ ਫਰੋਤੀਆਂ ਦੀਆਂ ਧਮਕੀਆਂ ਹੁੰਦੀਆਂ ਨੇ ਜਿੰਨਾ ਵਪਾਰੀ ਵਰਗ ਡਰਿਆ ਹੋਇਆ ਉਹਨਾਂ ਨੂੰ ਇੱਕ ਵਧੀਆ ਮਾਹੌਲ 'ਚ ਰਹਿਣ ਦੀ ਸਾਂਹੀ ਆਸ ਕਰਦੇ ਆ ਕਿ ਸਾਡੀ ਪਾਰਟੀ ਇਸ ਲਈ ਵੱਧ ਤੋਂ ਵੱਧ ਕਾਰਜ ਕਰੂਗੀ ਜੀ ਕੀ ਫਤਿਹ ਅੱਜ ਜੋ ਸੀਦਾ ਸਿੰਘਾਂ ਦੇ ਸਥਾਨ ਤੇ ਸ਼੍ਰੋਮਣੀ ਅਕਾਲੀ ਦਲ ਦਾ ਨਵੇਂ ਦਾ ਵਾਰਸ ਪੰਜਾਬ ਦੇ ਦਾ ਜੋ ਉਦਘਾਟਨ ਕੀਤਾ ਗਿਆ ਜਥੇਬੰਤੀ ਦਾ ਢਾਂਚਾ ਬਣਾਇਆ ਗਿਆ ਪੰਜ ਮੈਂਬਰੀ ਕਮੇਟੀ ਜੋ ਜ਼ਿਲ੍ਹਾ ਗੁਰਦਾਸਪੁਰ ਦੀ ਸਥਾਪਿਤ ਗਈ ਆ ਉਹਦੇ ਵਿੱਚ ਪੰਜ ਮੈਂਬਰਾਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਨਾਲ ਜੂਥ ਨੂੰ ਵੀ ਪ੍ਰਧਾਨਗੀਆਂ ਨਾਲ ਉਹਨਾਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਤੇ ਮੈਂ ਤੇ ਸਾਰੀ ਸੰਗਤ ਨੂੰ ਇਹ ਸੁਨੇਹਾ ਦੇਣਾ ਚਾਹੁੰਨਾ ਵੀ ਇਹ ਜਿਹੜਾ ਭਾਈ ਅਮਰਤਪਾਲ ਸਿੰਘ ਨੇ ਜਿਹੜੀ ਈਡੀ ਵੱਡੀ ਕੁਰਬਾਨੀ ਕੀਤੀ ਆ ਜਾਂ ਸਰਕਾਰਾਂ ਨੇ ਜੋ ਧੱਕਾ ਕੀਤਾ ਇਹ ਜੋ ਵੀ ਕਰ ਰਹੀਆਂ ਆਪਾਂ ਇਸ ਜ਼ੁਲਮ ਦੇ ਖਿਲਾਫ ਲੜਨ ਵਾਸਤੇ ਆਪਾਂ ਇਹ ਜਿਹੜਾ ਵਾ ਕਮੇਟੀ ਦੇ ਵਿੱਚ ਮੈਂਬਰ ਚੁਣੇ ਨੇ ਤੇ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ ਜਿਹੜੇ ਸਾਡੇ ਵੀਰ ਨੌਜਵਾਨ ਇੱਥੇ ਆਪਣੇ ਟਾਈਮ 'ਚੋਂ ਟਾਈਮ ਕੱਢ ਕੇ ਇੱਥੇ ਪਹੁੰਚੇ ਨੇ ਤੇ ਸਾਡਾ ਜਿਹੜਾ ਮੇਨ ਮੋਟਿਵ ਆ ਸਾਡੀ ਪਾਰਟੀ ਦਾ ਭਾਈ ਅਮਰਪਾਲ ਸਿੰਘ ਹੋਣਾ ਦੀ ਜਿਹੜੀ ਸੋਚ ਸੀਗੀ ਪੰਥਕ ਸੋਚ ਕਿ ਜਿਵੇਂ ਮਹਾਰਾਜਾ ਰਣਜੀਤ ਸਿੰਘ ਦੇ ਰਾਜਵਾਲੀ ਸੋਚ ਆ ਇਹਨਾਂ ਦੀ ਕਿ ਸਾਡੇ ਜਿਹੜਾ ਪੰਜਾਬ ਆ ਇਨੂੰ ਨਸ਼ੇ ਦੇ ਵਿੱਚ ਜਿਹੜੇ ਸਾਡੇ ਨੌਜਵਾਨ ਗੁਲਤਾਨ ਹੋਏ ਨੇ ਉਹਨਾਂ ਨੂੰ ਨਸ਼ਾ ਛਡਾਉਣਾ ਜਾਂ ਸਾਡੇ ਜਿਹੜੇ ਬੱਚੇ ਸਾਡੇ ਪੰਜਾਬ ਨੂੰ ਛੱਡ ਕੇ ਕੈਨੇਡਾ ਅਮਰੀਕਾ ਆਸਟ੍ਰੇਲੀਆ ਵੱਲ ਨੂੰ ਭੱਜੇ ਜਾਣਦੇ ਆ ਇੰਨੇ ਨੇ ਪੈਸੇ ਲਾ ਕੇ ਆਪਣੀਆਂ ਜ਼ਮੀਨਾਂ ਵੇਚ ਕੇ ਤੇ ਸਾਡੀ ਸੋਚ ਆ ਕਿ ਚਲੋ ਇਹ ਸਾਰਾ ਕੁਝ ਕਰਨ ਦੇ ਨਾਲ ਜਿਹੜਾ ਸਮਾਜਿਕ ਢਾਂਚਾ ਵਾ ਵਧੀਆ ਹੋਵੇ ਸੋ ਇਸ ਕਰਕੇ ਅੱਜ ਜਿਹੜਾ ਵਾ ਜਥੇਬੰਦੀ ਦਾ ਢਾਂਚੇ ਦਾ ਅੱਜ ਜਿਹੜੀ ਤਿਆਰੀ ਕੀਤੀ ਗਈ ਆ ਤੇ ਨਵੇਂ ਉਮੀਦਵਾਰ ਜੇ ਸਾਹੇ ਗਏ ਆ ਹਾਂਜੀ ਹਾਂਜੀ ਭਾਈ ਅਮਰਪਾਲ ਜੀ ਦੇ ਮਾਤਾ ਜੀ ਆਏ ਸੀਗੇ ਤੇ ਉਹਨਾਂ ਨੇ ਨਵੇਂ ਜਿਹੜੇ ਮੈਂਬਰ ਚੁਣਿਆ ਉਹਨਾਂ ਨੂੰ ਜ਼ਿੰਮੇਵਾਰੀਆਂ ਸੌਪੀਆਂ ਨੇ ਜੀ ਕਰ ਕਰ ਭਾਈ ਜੀ ਮੁਰੰਦਰੀ ਹਾਂਜੀ ਬਿਲਕੁਲ ਜੀ ਸਾਨੂੰ ਜਿਹੜੀਆਂ ਜ਼ਿੰਮੇਵਾਰੀਆਂ ਦਿੱਤੀਆਂ ਨੇ ਅਸੀਂ ਵੀ ਚਾਹੁੰਦੇ ਹਾਂ ਕਿ ਇੱਕ ਸਾਫ਼ ਸੁਥਰੀ ਪਾਰਟੀ ਦਾ ਆਗਾਜ਼ ਹੋਵੇ ਤੇ ਇਹ ਜਿਹੜਾ ਸਨੇਹਾ ਆ ਕਿ ਜਿਹੜੇ ਸਾਡੇ ਨੌਜਵਾਨ ਬੱਚੇ ਨੇ ਨਸ਼ਾ ਛੱਡਣਾ ਜਾਂ ਪਤਿਤਪੁਣੇ ਤੋਂ ਜਿਹੜੇ ਜਿਹੜੇ ਪਤਿਤ ਹੋ ਗਏ ਨੇ ਸਿੱਖੀ ਤੋਂ ਜਾਂ ਸਾਂਝੀ ਵਲਤਾ ਦਾ ਸਨੇਹਾ ਆ ਇਹਦੇ ਵਿੱਚ ਕੋਈ ਇਹ ਨਹੀਂ ਹੈਗਾ ਕਿ ਜਾਂ ਕੋਈ ਇੱਕ ਧਰਮ ਦਾ ਕੋਈ ਇਹ ਹੈਗੀ ਆ ਪਾਰਟੀ ਆ ਇਹ ਸਾਰੇ ਸਾਰੇ ਲੋਕਾਂ ਦੀ ਸਾਂਝੀ ਪਾਰਟੀ ਹੈ ਜੀ ਚਿੱਟੇ ਦਾ ਕੋਡ ਭਾਈ ਕੋਈ ਨਹੀਂ ਕਰਦਾ ਆਇਆ ਤੁਹਾਡੀ ਪਾਰਟੀ ਭਾਈ ਅਮਰਪਾਲ ਸਿੰਘ ਹੁਣਾਂ ਦੀ ਜਿਹੜੀ ਮੁੱਢਲੀ ਸੋਚ ਸੀ ਕਿ ਤੁਹਾਨੂੰ ਵੀ ਪਤਾ ਵੀ ਜਦੋਂ ਭਾਈ ਸਾਹਿਬ ਹੁਣਾਂ ਨੇ ਆਣ ਕੇ ਸਾਰਾ ਕੁਝ ਸ਼ੁਰੂ ਕੀਤਾ ਇਹ ਪਾਰਟੀ ਦਾ ਜਦੋਂ ਸ਼ੁਰੂਆਤ ਕੀਤੀ ਆ ਜਿਹੜੀ ਉਹਦੀ ਮੇਨ ਮੁੱਢਲੀ ਉਹਨਾਂ ਦੀ ਜਿਹੜੀ ਸੋਚ ਸੀਗੀ ਉਹ ਇਹੋ ਸੀਗੀ ਕਿ ਜਿਹੜੇ ਸਾਡੇ ਨੌਜਵਾਨ ਨਸ਼ਿਆਂ ਦੇ ਵਿੱਚ ਚਿੱਟੇ ਦੇ ਨਾਲ ਜਿਹੜੇ ਆਪਣੀਆਂ ਜ਼ਿੰਦਗੀਆਂ ਬਰਬਾਦ ਕਰ ਚੁੱਕੇ ਨੇ ਉਹਨਾਂ ਨੂੰ ਮੁੜ ਕੇ ਆਪਣੀ ਜ਼ਿੰਦਗੀ ਵਿੱਚ ਸੁਧਾਰ ਲਿਆਉਣ ਵਾਸਤੇ ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਤੇ ਅਸੀਂ ਵੀ ਉਸੇ ਸੋਚ ਨੂੰ ਗਾਂ ਲੈ ਕੇ ਜਾਵਾਂਗੇ ਧੰਨਵਾਦ ਜੀ ਅੱਜ ਅਰਦਾਸਪੁਰ ਜ਼ਿਲ੍ਹੇ ਦੀ ਜਿਹੜੀ 5 ਮੈਂਬਰੀ ਕਮੇਟੀ ਅਨਾਉਂਸ ਕੀਤੀ ਗਈ ਆ ਆ ਸਾਰੇ ਹੀ ਸਿੰਘ ਇੱਥੇ ਆ ਜਿਨ੍ਹਾਂ ਦਾ ਨਾਮ ਅਨਾਉਂਸ ਕੀਤਾ ਗਿਆ ਹੈ ਅਤੇ ਕੀ ਕਹਿਣਾ ਚਾਹੁੰਦੇ ਕਿ ਵੀ ਅੱਗੇ ਦੀ ਰਣਨੀਤੀ ਕੀ ਰਹੇਗੀ ਕਿਵੇਂ ਮੁਹਿੰਮ ਨੂੰ ਜਿਹੜਾ ਕਿ ਹੋਰ ਜਾਰੀ ਕੀਤਾ ਜਾਵੇ ਦੇਖੋ ਇਹ ਸਾਰੇ ਇੱਕ ਦਿਲ ਤੋਂ ਚੰਗੀ ਤਰ੍ਹਾਂ ਮਿਹਨਤ ਕਰਨ ਲੋਬ ਲਾਲ ਚ ਛੱਡ ਕੇ ਤੇ ਜਿਹੜੀ ਇਹ ਪਾਰਟੀ ਦੀ ਮਹਿਮਾ ਬਹੁਤ ਬਲੰਦੀਆਂ ਤੱਕ ਜਾ ਸਕਦੀ ਆ ਇਹ ਆਪਾਂ ਨੂੰ ਹੁਣ ਮਿਹਨਤ ਦੀ ਲੋੜ ਆ ਕਿਉਂਕਿ ਜਦੋਂ ਨਵੀਂ ਨਵੀਂ ਪਾਰਟੀ ਆਪਾਂ ਆਰੰਭ ਕਰਦੇ ਆ ਉਦੋਂ ਬਹੁਤ ਹਨ ਨੂੰ ਕਠਿਨਾਈਆਂ ਦਾ ਸਾਹਮਣਾ ਕਰਨਾ ਪੈਂਦਾ ਸਰਕਾਰਾਂ ਵੀ ਦਬਾਅ ਪਾਉਣਗੀਆਂ ਕੁਝ ਆਪਣੇ ਵੀ ਸਾਡੇ ਹੈਗੇ ਜਿਹੜੇ ਦਬਾਅ ਪਾਉਣਗੇ ਇਹ ਕਰਕੇ ਮੈਂ ਕਈ ਨਹੀਂ ਵੀ ਡਰ ਹੋ ਕੇ ਗੁਰੂ ਦਾ ਵੋਟ ਆਸਰਾ ਲੈ ਕੇ ਚੱਲੀਏ ਤੇ ਇੱਕ ਦਿਲ ਨਾਲ ਲਾ ਕੇ ਕੰਮ ਕਰੀਏ ਤੇ ਫਿਰ ਤੇ ਆਪਣੀ ਪਾਰਟੀ ਜਿਹੜੀ ਬਲੰਦੀਆਂ ਤੱਕ ਜਾਓਗੀ ਕਿਵੇਂ ਦਾ ਹੰਗਾਰਾ ਮਿਲਿਆ کافی ਨੌਜਵਾਨ ਵੀ ਆਏ ਆ کافی ਚੰਗੇ ਵਿਚਾਰ ਦਿੱਤੇ ਜਾ ਰਹੇ ਆ ਕਿਵੇਂ ਦਾ ਹੰਗਾਰਾ ਮਿਲਿਆ ਲੋਕ ਬਹੁਤ ਵਧੀਆ ਸੰਗਤ ਵੱਲੋਂ ਤੇ ਆਪਾਂ ਵੋਟਾਂ 'ਚ ਹੀ ਵੇਖ ਲਿਆ ਸੰਗਤ ਵੱਲੋਂ ਬਹੁਤ ਵਧੀਆ ਹੰਗਾਰਾ ਮਿਲਿਆ ਬਹੁਤ ਹੀ ਨੌਜਵਾਨੀ ਜਿਹੜੀ ਨਾਲ ਜੁੜ ਰਹੀ ਹੈ ਤੇ ਬਹੁਤ ਵਧੀਆ ਹੰਗਾਰਾ ਮਿਲ ਰਿਹਾ ਈ ਜਿਹੜੀ ਪੁਰਾਣੀਆਂ ਪਾਰਟੀਆਂ ਉਹ ਦਬਾਨ ਦੀ ਕੋਸ਼ਿਸ਼ ਵੀ ਕਰ ਰਹੀਆਂ ਹੋ ਜੀ ਕੋਈ ਨਹੀਂ ਪਾਰਟੀਆਂ ਨੇ ਤੇ ਕੁਐਸਚਨ ਕਰਨੀ ਆ ਆਪਾਂ ਨੂੰ ਸੰਗਤ ਦਾ ਹੈ ਗਿਆ ਨਾਲ ਸੰਗਤ ਤੇ ਗੁਰੂ ਦਾ ਓਟ ਆਸਰਾ ਵਾ ਜਿਹਦੇ ਗਾੜੀ ਕੋਈ ਵੀ ਕਿਸੇ ਦੀ ਵੀ ਕੋਈ ਚੱਲ ਨਹੀਂ ਸਕਦੀ ਤੇ ਗੁਰੂ ਦਾ ਓਟ ਆਸਰਾ ਲੈ ਕੇ ਚੱਲੇ ਆ ਤੇ ਵਾਹਿਗੁਰੂ ਸਾਰੇ ਕਾਰਜ ਜਿਹੜੇ ਆਪੇ ਹੀ ਰਾਸ ਕਰਨਗੇ ਭਾਈ ਅਮਰੀਪਾਲ ਜੀ ਵੱਲੋਂ ਕੋਈ ਸੰਦੇਸ਼ ਲੋਕਾਂ ਨੂੰ ਦੇਣਾ ਚਾਹੋਗੇ ਆ ਬਸ ਉਹ ਇਹੀ ਕੌਮ ਨੂੰ ਕਹਿੰਦੇ ਕਿ ਸਾਰੀ ਕੌਮ ਚੜ੍ਹਦੀ ਕਲਾ ਚ ਰਹੋ ਕੋਈ ਨਹੀਂ ਵਾਹਿਗੁਰੂ ਸਾਰੇ ਕਾਰਜ ਜਿਹੜੇ ਫਤਿਹ ਕਰਨਗੇ